ਇੱਦਾਂ ਇੱਦਾਂ ਹੀ। ਉੱਤੋਂ ਦੀ ਹੱਥ ਪੂਰਾ ਭੇੜ ਕੇ ਲਿਆਓ, ਪੂਰਾ ਉੱਤੋਂ ਦੀ। ਖਿੱਚ ਕੇ, ਖਿੱਚ ਕੇ, ਖਿੱਚ ਕੇ ਲਾਇਆ ਕਰੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਫਤਿਹਪੁਰ, ਨਵਾਂ ਪਿੰਡ ਵਿਖੇ ਅੱਜ ਬਾਹਾਂ ਦੀ ਜਿਹੜੀ ਆ ਐਕਸਰਸਾਈਜ਼ ਲਾਉਣ ਲੱਗੇ ਆਂ ਤੇ ਫੁੱਲ ਵਲੌਗ ਸਾਡੇ ਵੱਲੋਂ ਆ ਰਿਹਾ ਬਾਹਾਂ ਦੀ ਐਕਸਰਸਾਈਜ਼ ਦਾ। ਤੇ ਸ਼ੁਰੂਆਤ ਆ ਜਿਹੜਾ ਆਪਣਾ ਜਿਹੜੇ ਮੋਢੇ ਇਹਨਾਂ ਨੂੰ ਵਾਰਮ ਅਪ ਕਰਨ ਵਾਸਤੇ ਇਹਦੇ ਤਿੰਨ ਸੈੱਟ ਲਾਉਣੇ 20-20 ਦੇ। ਬਿਲਕੁਲ ਬਾਹਾਂ ਬਿਲਕੁਲ ਸਟ੍ਰੇਟ ਕਰਕੇ ਵੇਟ ਲਿਫਟਿੰਗ ਵਾਲੀ ਥਾਂ ਤੇ ਲਿਆ ਕੇ ਤੇ ਠਾਹ ਨੂੰ ਲਾਉਣੇ ਆ। ਫਿਰ ਇਸੇ ਤਰ੍ਹਾਂ ਦੂਜਾ ਸੈੱਟ ਲਾਉਣਾ, ਬਾਹਾਂ ਬਿਲਕੁਲ ਪੱਧਰੀਆਂ ਰੱਖਣੀਆਂ ਬਸ ਐ ਠਾਹ ਨੂੰ। ਜੇ ਤੁਹਾਡੇ ਵੈਸੇ ਮੋਢਿਆਂ ਦੇ ਵਿੱਚ ਪੀੜ ਹੋਵੇ, ਆਹ ਚੀਜ਼ ਤੁਹਾਡੀ ਜਿਹੜੀ ਵਾਰਮ ਅਪ ਹੋਵੇ। ਛੋਟੇ ਬੱਚਿਆਂ ਦੀ ਐਂਟਰੀ। ਪਹਿਲੀ ਐਕਸਰਸਾਈਜ਼ ਜਿਹੜੀ ਬਾਹਾਂ ਦੀ, ਗੋਡੇ ਥੱਲੇ ਲਾ ਕੇ ਡੰਡ ਪੋਜੀਸ਼ਨ 'ਚ ਆਓ ਸਾਰੇ ਜਣੇ ਤੇ 20 ਡੰਡ ਮਾਰੋ। ਬਾਹਾਂ ਅੰਦਰ ਨੂੰ, ਬਾਹਾਂ ਅੰਦਰ ਨੂੰ ਵੀਰ, ਅੰਦਰ ਨੂੰ ਬਾਹਾਂ ਕਰ। ਗਾਂਹ ਕਰ ਬਾਹਾਂ ਥੋੜ੍ਹੀ, ਅੱਗੇ ਕਰ ਬਾਹਾਂ। ਚੱਲ, ਬਾਹਾਂ ਅੰਦਰ ਨੂੰ ਕਰ। ਚੱਲ, ਲਾਓ ਦੂਜਾ ਸੈੱਟ। ਇਹਦੇ ਆਪਾਂ ਤਿੰਨ ਸੈੱਟ ਲਾਉਣੇ ਆ। ਦੂਜਾ ਸੈੱਟ ਸਟਾਰਟ ਆ। ਚਲੋ, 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 ਸ਼ਾਬਾਸ਼। ਰੰਗੇ ਤਾਂਹ ਤੱਕ ਆਓ, ਤਾਂਹ ਤੱਕ। ਜਦੋਂ ਡੰਡ ਮਾਰਨ ਤੋਂ ਬਾਅਦ ਜਿਹੜਾ ਆਪਣੇ ਜਿਹੜੇ ਗੋਟੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਰਿਲੈਕਸ ਕਰਨਾ ਹੈ ਘੁਮਾ ਕੇ। ਥੋੜ੍ਹੀ ਬਹੁਤੀ ਜਿਹੜੀ ਖਿੱਚ ਪੈਂਦੀ ਆ, ਉਹਦੇ ਤੇ ਜਿਹੜਾ ਭਾਰ ਪੈਂਦਾ ਆ, ਉਹਨੂੰ ਸਹੀ ਕਰਨ ਵਾਸਤੇ। ਚਲੋ ਕਰੋ ਤੀਜਾ ਸੈੱਟ ਸ਼ੁਰੂ। ਫਿਰ ਉਸੇ ਤਰ੍ਹਾਂ ਹੀ ਫੇਰ ਗੋਡੇ ਥੱਲੇ ਲਾ ਕੇ ਬਾਹਾਂ ਅੰਦਰ ਨੂੰ ਕੋਸ਼ਿਸ਼ ਕਰਨੀ ਆ ਪੂਰੀ ਆ। ਚਿੱਟੀ ਬਾਹਾਂ ਵੇਖ ਇੱਧਰ, ਜੋਬਨ ਹੋਣਾਂ ਦੀਆਂ, ਮਨਪ੍ਰੀਤ ਹੋਣਾਂ ਦੀਆਂ ਬਾਹਾਂ ਵੇਖ ਕਿੱਥੇ, ਅਰਕਾਂ ਵੇਖ ਕਿੱਥੇ ਜਾਂਦੀਆਂ ਉਹਨਾਂ ਦੀਆਂ। ਇੱਧਰ ਵੇਖ ਅਗਲੇ ਬੰਨੇ ਆਪਦੇ ਐਵੇਂ।
ਇਹ ਪੰਜਾਬ ਦੀ ਜਵਾਨੀ ਜਿਹਨੂੰ ਟਾਈਮ ਨਾਲ ਸਾਂਭਿਆ ਤੇ ਸਮਝ ਲਓ ਕਿ 10 ਪੀੜ੍ਹੀਆਂ ਅੱਗੇ ਆਪਾਂ ਸਾਂਭ ਲਈਆਂ ਇਹਨਾਂ ਦੀਆਂ। ਹੁਣ ਜਿਹੜੀ ਦੂਜੀ ਐਕਸਰਸਾਈਜ਼ ਲਾਉਣੀ, ਹੱਥ ਬਾਹਰ ਕੱਢਣੇ ਬਿਲਕੁਲ ਬਾਹਰ ਨੂੰ, ਤੇ ਫਿਰ ਉਸੇ ਤਰ੍ਹਾਂ ਹੀ ਜਿਹੜੇ ਪੁਸ਼ਅਪ ਲਾਉਣੇ ਆ। ਇਹਦੇ ਵੀ ਤਿੰਨ ਸੈੱਟ ਲੱਗਣੇ ਆ। ਧੌਣ ਤਾਂਹ ਨੂੰ ਰੱਖਿਆ ਕਰੋ, ਹੱਥ ਬਿਲਕੁਲ ਬਾਹਰ ਨੂੰ। ਵੀਰ ਆਉਂਦੇ ਆ ਮਹਿਮੂਦਪੁਰ ਤੋਂ। ਖੁੱਲ੍ਹੇ ਕਰ ਹੱਥ ਥੋੜ੍ਹੇ ਜਿਹੇ ਬਾਊ। ਬਿਲਕੁਲ ਚੱਲ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਫਿਰ ਇਸੇ ਤਰ੍ਹਾਂ ਇਹਦਾ ਦੂਜਾ ਸੈੱਟ ਲੱਗਣਾ ਹੈ। ਚਲੋ ਵੀਰ। ਹਾਂਜੀ। ਤਾਂਹ ਤਾਂਹ ਤੱਕ ਆ, ਆ ਕਿਹੜਾ ਤਾਂਹ ਤੱਕ ਐਵੇਂ, ਚੱਲ, ਚੱਲ, ਸ਼ਾਬਾਸ਼। ਉੱਥੇ ਛਾਤੀ ਨਹੀਂ ਲਾਉਣੀ, ਇਹ ਉਹ ਟਾਈਮ ਪਾਸ ਨਹੀਂ ਮਿਹਨਤ ਲੱਗਣੀ, ਇੱਥੇ ਲੱਗਣੀ ਪੂਰੀ ਵਧੀਆ। ਤਾਂਹ ਤੱਕ ਆਉਣਾ ਹੈ। ਇੱਦਾਂ ਤੁਸੀਂ ਪਿੰਡ ਵਾਲੇ ਆਪਦੀ ਗਰਾਊਂਡ 'ਚ ਕਹਿ ਦਿੰਦੇ ਨੇ, ਅਸੀਂ 1000 ਡੰਡ ਮਾਰਤਾ ਹੈ, ਪੁਸ਼ਅਪ 1000 ਕੱਢਤਾ ਹੈ, ਸੌਂ ਜਾਂਦੇ ਨੇ ਟੌਰ ਨਾਲ ਜਾ ਕੇ। ਇੱਥੇ ਡੰਡ ਪੂਰਾ ਲਾਉਣਾ ਪੈਣਾ। ਚਲੋ, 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 ਚਲੋ। ਇਸੇ ਤਰ੍ਹਾਂ ਤੀਜਾ ਸੈੱਟ ਫੇਰ। ਇਹਦੇ ਨਾਲ ਜਿਹੜਾ ਬਾਹਾਂ ਦਾ ਤੁਹਾਡਾ ਬਾਈ ਟਰਾਈ ਤੇ ਜਿਹੜੀ ਤੁਹਾਡੀ ਆ ਕਲਾਈ ਦਾ, ਗੁੱਟ ਦਾ ਮੋਟਾਈਪਨ ਆਊਗਾ ਪੂਰਾ। ਬਾਂਹ ਪੂਰੀ ਮੋਟੀ ਹੋ ਗਈ, ਪੂਰੀ ਪਾਵਰ ਐਕਸਰਸਾਈਜ਼ ਆ ਕਿ ਨਿਰਾ ਬਰੂਦ, ਬਾਹਾਂ ਦੇ ਵਿੱਚ ਫੁੱਲ ਪਾਵਰ ਆਊਗੀ ਇਹਦੇ ਨਾਲ। ਤੀਜੀ ਐਕਸਰਸਾਈਜ਼ ਸਟਾਰਟ ਆਪਣੀ, ਤੇ ਇਹਦੇ ਵੀ ਤਿੰਨ ਸੈੱਟ ਲੱਗਣੇ ਆ। ਅੰਦਰ ਨੂੰ ਹੱਥ ਕਰ ਲੈਣੇ ਆ ਬਿਲਕੁਲ, ਤੇ ਇਸੇ ਤਰ੍ਹਾਂ ਹੀ ਫੇਰ 20 ਡੰਡ ਮਾਰਨੇ ਆ। ਥੱਲੇ ਤੋਂ ਥੱਲੇਓਂ ਜਾ ਕੇ ਪੂਰਾ ਉੱਪਰ ਆਉਣਾ ਹੈ। ਆਪਣੇ ਆਪ ਨੂੰ ਪਤਾ ਹੋਵੇ ਕਿ ਮੈਂ ਮਿਹਨਤ ਲਾਉਣ ਡਿਆ ਕਿ ਜਿਹੜਾ ਆਪਣਾ ਬਾਡੀ ਵੇਟ, ਇਹ ਸਾਰੀਆਂ ਐਕਸਰਸਾਈਜ਼ਾਂ ਜਿੰਨੀਆਂ ਵੀ ਆਪਾਂ ਲਾਉਣੀਆਂ, ਅੱਗੇ ਵੀ ਲਾਉਂਦੇ ਰਵਾਂਗੇ। ਇਹ ਸਾਰੀਆਂ ਬਾਡੀ ਵੇਟ ਐਕਸਰਸਾਈਜ਼ ਤੁਹਾਡੀ ਬਾਡੀ ਦੇ ਵੇਟ ਨਾਲ ਹੀ, ਆਪਦੀ ਬਾਡੀ ਵੇਟ ਨਾਲ ਹੀ ਤੁਸੀਂ ਐਕਸਰਸਾਈਜ਼ ਲਾਉਣੀ ਸਾਰਿਆਂ ਨੇ। ਹੱਥ ਥੋੜ੍ਹੇ ਪਿੱਛੇ ਕਰ ਬਾਊ, ਚੱਲ। ਬਾਡੀ ਨਾਲ ਹੀ ਲੱਗਣੀਆਂ ਸਾਰੀਆਂ ਐਕਸਰਸਾਈਜ਼ਾਂ। ਸਾਡੇ ਭਲਵਾਨ ਗੋਲਡੀ ਕਬੂਤਰ ਚੁੰਗਾਂ ਵਾਲਾ ਗਰਾਊਂਡ ਦੇ ਵਿੱਚ ਆ ਗਏ ਆ। ਚਲੋ, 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 ਦੂਜਾ ਸੈੱਟ ਲਾਓ। ਸ਼ਾਬਾਸ਼, ਸ਼ਾਬਾਸ਼। ਤਾਂ ਵੀਰ, ਵੀਰ, ਧੌਣ, ਜੇ ਧੌਣ ਹੀ ਲਾਉਣੀ ਤੇ ਘਰੇ ਲਾਈ ਜਾਓ ਬੈਠੇ। ਤਾਂਹ ਤੱਕ ਆ, ਐਵੇਂ। ਚੱਲ।
ਤੀਜੀ ਐਕਸਰਸਾਈਜ਼ ਜਿਹੜੀ ਇਦਾਂ ਥੱਲੇ ਹੱਥ ਕਰਕੇ, ਜਿਵੇਂ ਅੱਜ ਕੱਲ੍ਹ ਕਹਿੰਦੇ ਟ੍ਰੈਂਡ ਬਣਿਆ ਇਲੂਮੀਨਾਟੀ ਦਾ, ਪਰ ਆਪਾਂ ਇਲੂਮੀਨਾਟੀ ਨੂੰ ਮੰਨਦੇ ਨਹੀਂ ਆ। ਇਹ ਗੁਰੂ ਦਾ ਖਾਲਸਾ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ, ਪੰਜਾਬੀ ਤੇ ਪੰਜਾਬ ਵਾਲੇ। ਤੇ ਇਦਾਂ ਹੀ ਫਿਰ ਤੁਸੀਂ ਜਿਹੜੇ ਤਿੰਨ ਸੈੱਟ ਲਾਉਣੇ 20 20 ਦੇ। ਥੱਲੇ ਤੱਕ ਆਓ, ਥੱਲੇ ਤੱਕ। ਬਹੁਤ ਵਧੀਆ, ਬਹੁਤ ਵਧੀਆ। ਤਿੰਨ ਸੈੱਟ ਲਾਉਣੇ 20 ਦੇ। ਸ਼ਾਬਾਸ਼। ਇਹਦੇ ਨਾਲ ਬਹੁਤ ਵਧੀਆ ਬਾਹਾਂ ਦੇ ਵਿੱਚ ਜਿਹੜੀ ਆ ਤਾਕਤ ਆ, ਪਾਵਰ ਵਧੀਆ ਆਊਗੀ। ਫਿਰ ਇਸੇ ਤਰ੍ਹਾਂ ਹੀ ਥੱਲੇ ਹੱਥ ਰੱਖ ਕੇ ਫਿਰ ਇਹਦੇ 20 ਡੰਡ ਲਾਉਣੇ ਆ ਆਪਾਂ, ਇਹਦੇ ਤਿੰਨ ਸੈੱਟ ਲਾਉਣੇ ਆ। ਤੇ ਭਲਵਾਨ ਜਿਹੜੇ ਮਿਹਨਤ ਲਾਉਂਦੇ ਆ, ਕਾਲੂ ਭਲਵਾਨ ਸਾਡੇ ਨਵੇਂ ਪਿੰਡ ਦਾ ਕਬੱਡੀ ਖਿਡਾਰੀ, ਸੇਵਕ ਨਵੇਂ ਪਿੰਡੀ ਦਾ ਚੇਲਾ ਬਾਲਕਾ ਮਿਹਨਤ ਲਾ ਰਿਹਾ ਸਾਡੇ ਨਾਲ ਅੱਜ। ਛੋਟੇ ਛੋਟੇ ਬੱਚਿਆਂ ਨੂੰ ਬਹੁਤ ਚਾਅ ਹੈ ਮਿਹਨਤ ਦਾ, ਸਾਰੇ ਲਾਉਂਦੇ ਵਧੀਆ। ਚਲੋ ਚਲੋ ਚਲੋ। ਆ ਕਛਾਪੇ ਲੈ ਕੇ ਕੀ ਹੁੰਦੇ ਆ ਇਹ? ਗੋਡਿਆਂ ਤੇ ਰੱਖਿਆ ਥੱਲੇ, ਠੀਕ ਹੈ। ਫਿਰ ਇਸੇ ਤਰ੍ਹਾਂ ਤੀਜਾ ਸੈੱਟ।
The Bluetooth device is connected successfully.
ਜਿਹਨੂੰ ਕਿ ਆਵਾਜ਼ ਘੱਟ ਰੱਖਿਓ। ਆ ਹੁਣ ਮੁੱਠਾਂ ਦੇ ਉੱਤੇ ਤੇ ਥੱਲੇ ਮੁੱਠੀਆਂ ਬੰਦ ਕਰਕੇ ਤੇ ਫਿਰ ਇਦਾਂ ਹੀ ਇਹਦੇ ਤਿੰਨ ਸੈੱਟ ਲੱਗਣੇ ਆ 20 20 ਦੇ। ਮੁੰਡੇ ਬੜੀ ਤਨਦੇਹੀ ਨਾਲ ਆਪਣੀ ਮਿਹਨਤ ਲਾ ਰਹੇ ਆ। ਪਾਵਰ ਐਕਸਰਸਾਈਜ਼ ਬਾਹਾਂ ਦੇ ਲਈ, ਰੰਗਾ ਭਲਵਾਨ ਪਹੂਵਿੰਡ ਵਾਲਾ। ਚਲ ਚਲ ਚਲੋ ਬੱਚੇ, ਬੱਚੇ ਚਲੋ। ਚਲੋ ਕਰੋ ਸੈੱਟ ਸ਼ੁਰੂ। ਚਲ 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 ਚਲੋ। ਕੋਈ ਨਹੀਂ, ਕੋਈ ਨਹੀਂ। ਸ਼ਾਬਾਸ਼, ਸ਼ਾਬਾਸ਼, ਚੱਲ ਚੱਲ ਰੰਗੇ ਭਲਵਾਨ ਚੱਲ। ਸੈੱਟ ਸ਼ੁਰੂ ਕਰੋ। ਫਿਰ ਇਸੇ ਤਰ੍ਹਾਂ ਮੁੱਠੀਆਂ ਦੇ ਉੱਤੇ ਤੀਜਾ ਸੈੱਟ ਲਾਉਣਾ ਹੈ। ਬਾਡੀ ਵੇਟ ਸਾਰਾ ਜਿਹੜਾ ਬਾਹਾਂ ਦੇ ਉੱਤੇ ਪਾਉਣਾ ਹੈ। ਬਾਹਾਂ ਦੇ ਜਾਨ ਲਈ ਆਪਾਂ ਐਕਸਰਸਾਈਜ਼ ਲਾ ਰਹੇ ਹਾਂ ਅੱਜ। ਪਹਿਲੇ ਸੈੱਟ ਤੁਸੀਂ ਸਾਰਿਆਂ ਨੇ ਵੇਖੇ ਆ। ਫਿਰ ਇਸੇ ਤਰ੍ਹਾਂ ਐਕਸਰਸਾਈਜ਼ ਆਪਾਂ ਹੁਣ ਚੇਂਜ ਕਰ ਦੇਣੀ ਆ ਤੇ ਉਂਗਲਾਂ ਤੇ ਆ ਜਾਣਾ ਥੱਲੇ ਬੰਨੇ। ਚਲੋ ਚਲੋ ਭਲਵਾਨੋ, ਲਾਈਕ ਇਦਾਂ ਇਦਾਂ ਸੈੱਟ ਲੱਗਣਾ ਉਂਗਲਾਂ ਦੇ ਉੱਤੇ। ਫਿਰ 20 20 ਦੇ ਤਿੰਨ ਸੈੱਟ ਲੱਗਣੇ ਆ। ਤੇ ਮਾਫੀ ਚਾਹੁੰਦੇ ਆ ਕਿ ਗਾਣੇ ਚੱਲ ਰਹੇ ਆ, ਸ਼ਾਇਦ ਤੁਹਾਨੂੰ ਥੋੜ੍ਹੀ ਜਿਹੀ ਡਿਸਟਰਬ ਹੁੰਦੀ ਹੋਵੇ ਵੀਡੀਓ ਵੇਖਣ ਵਾਲਿਆਂ ਨੂੰ। ਅਸੀਂ ਸਮਝਾਇਆ ਤਾਂ ਹੈਗਾ ਸੀ ਮੁੰਡਿਆਂ ਨੂੰ ਕਿ ਨਾ ਲਾਓ ਗਾਣੇ, ਪਰ ਉਹ ਨਹੀਂ ਮੰਨਦੇ। ਗਰਮ ਖੂਨ ਹੈ ਸਾਰੇ ਬੰਨੇ, ਸਾਰਿਆਂ ਨੂੰ ਪਤਾ। ਗਰਮ ਖੂਨ ਨੂੰ ਮਨਾਉਣਾ ਬੜਾ ਔਖਾ ਹੋ ਜਾਂਦਾ।
ਤੇ ਮਾਫੀ ਚਾਹੁੰਦੇ ਇਸ ਕੰਮ ਲਈ। ਕਈ ਸੀਨੀਅਰ ਪਲੇਅਰ ਆ ਗਏ ਜਿਹੜੇ ਮੰਨ ਜਾਂਦੇ ਗੱਲ, ਕਈ ਨਹੀਂ ਮੰਨਦੇ। ਦੂਜਾ ਸੈੱਟ ਸ਼ੁਰੂ ਫੇਰ ਇਸੇ ਦਾ, ਉਂਗਲਾਂ ਦੇ ਉੱਤੇ। ਚੱਲ ਚੱਲ ਸ਼ੇਰੋ। ਤਿੰਨ ਸੈੱਟ ਆਪਣੇ ਜਿਹੜੇ ਪੂਰੇ ਹੋ ਗਏ ਆ ਤੇ ਤੋਂ ਅਗਲਾ ਸੈੱਟ ਆਪਾਂ ਹੁਣ ਵਾਟਰ ਬ੍ਰੇਕ ਥੋੜ੍ਹੀ ਜਿਹੀ ਪਾਣੀ ਪਿਆ ਕੇ ਤੇ ਦੱਸਦੇ ਅਗਲੇ ਸੈੱਟ।
ਤੇ ਫਿਰ ਲੱਕੜ ਦੇ ਆ।
ਹਾਂ ਗੁਰਜੰਟ ਵੀਰ, ਕਿਤੇ ਕਿਤੇ ਲਵਾਈਆਂ ਕਿਸੇ ਕੋਚ ਨੇ ਕਿਤੇ ਇੱਦਾਂ ਦੀ ਐਕਸਰਸਾਈਜ਼ਾਂ ਕਿ ਨਹੀਂ?
ਬਹੁਤ ਵਧੀਆ ਭਾਜੀ, ਬਹੁਤ ਵਧੀਆ। ਪੂਰਾ ਜ਼ੋਰ ਲੱਗਦਾ ਜੀ, ਪੂਰਾ ਫੁੱਲ ਜ਼ੋਰ ਲੱਗਦਾ ਭਾਈ।
ਐਵੇਂ ਹੱਥ ਪਿੱਛੇ ਰੱਖ ਕੇ ਸਾਰਾ ਪੱਬ ਥੱਲੇ ਰੱਖਣਾ ਹੈ ਤੇ ਪਛਾਣ ਤੁਰੇ ਜਾਣਾ। ਹੱਥ ਜਿਹੜਾ ਤੁਹਾਡਾ ਬਿਲਕੁਲ ਪਿਛਲੇ ਆਪਣੇ ਸਟ੍ਰੇਟ ਹੋਵੇ, ਪਛਾਣ ਹੱਥ ਬਿਲਕੁਲ ਸਿੱਧਾ, ਮਤਲਬ ਕਿ 15 ਤੋਂ 20 ਸਟੈਪ ਪਛਾਣ ਨੂੰ ਜਾਣਾ ਹੈ, ਇੱਥੋਂ ਫਿਰ ਵਾਪਸ ਅੱਗੇ ਨੂੰ ਆ ਜਾਣਾ। ਆ ਜਾਓ, ਆ ਜਾਓ ਅੱਗੇ। ਕੀ ਹੋਇਆ? ਵਾਰਮ ਅਪ ਨਹੀਂ ਕੀਤਾ ਹੋਣਾ ਚੰਗੀ ਤਰ੍ਹਾਂ। ਦੂਜਾ ਸੈੱਟ ਕਰੋ ਸਟਾਰਟ ਫੇਰ। ਸਾਰਾ ਪੈਰ ਥੱਲੇ ਰੱਖਣਾ, ਹੱਥ ਬਿਲਕੁਲ ਪਿੱਛੇ, ਕਿ ਤੁਹਾਡੀ ਆ ਬਾਂਹ ਦੇ ਉੱਤੇ ਪਿਛਲੇ ਬੰਨੇ ਆਹ ਜਿਹੜੀ ਕਲਾਈ ਹੁੰਦੀ ਵੱਡੀ, ਇਹਦੇ ਉੱਤੇ ਜ਼ੋਰ ਪਵੇ ਸਾਰਾ। 20 ਸਟੈਪ ਆਪ ਤੁਰਨੇ ਆ, 10 ਉਹ ਪੈਰ ਤੇ 10 ਉਹ ਪੈਰ ਦੇ। ਤੁਰਿਆ ਕਰ ਤੇਜ਼, ਤੁਰ ਤੇਜ਼, ਚੱਲ ਚੱਲ। ਹਜੇ ਲਿਆ ਡੰਡਾ ਓਏ, ਆ ਜਾਇਆ ਕਰੋ ਅੱਗੇ। ਹੱਥ ਬਿਲਕੁਲ ਪਿੱਛੇ। ਇਸੇ ਤਰ੍ਹਾਂ ਫਿਰ ਤੀਜੀ ਐਕਸਰਸਾਈਜ਼ ਪਿਛਾਂਹ ਨੂੰ 20 ਸਟੈਪ ਪਿੱਛੇ ਨੂੰ ਜਾਣਾ, 20 ਅੱਗੇ ਨੂੰ ਆਉਣਾ। ਇਹ ਲਾ ਰਹੇ ਆਪਾਂ ਬਾਹਾਂ ਦੀ ਐਕਸਰਸਾਈਜ਼। ਕਦੀ ਇੱਦਾਂ ਦੀ ਕਿਸੇ ਨੇ ਮਿਹਨਤ ਲਵਾਈ ਰੰਗੇ ਭਲਵਾਨ?
ਇੱਦਾਂ ਦੀ ਮਿਹਨਤ ਕਦੀ ਲਵਾਈ ਨਹੀਂ ਕਿਸੇ ਨੇ। ਬਹੁਤ ਵਧੀਆ ਮਿਹਨਤ ਲੱਗ ਰਹੀ ਹੈ।
ਚਲੋ ਚਲੋ, ਪੈਰ ਥੱਲੇ ਰੱਖ ਕੇ ਇਸ ਤਰ੍ਹਾਂ ਅੱਗੇ ਪੋਜੀਸ਼ਨ ਦੇ ਉੱਤੇ ਲਾ ਕੇ ਹੱਥ ਗਾਂਹ ਨੂੰ ਰੱਖੋ ਬਿਲਕੁਲ, ਜਿਹੜਾ ਬਾਹਾਂ ਦੇ ਉੱਤੇ ਤੁਹਾਡਾ ਭਾਰ ਪਵੇ। ਇਹਦੇ ਤਿੰਨ ਸੈੱਟ ਲਾਉਣੇ ਆ। ਇਹ ਮੰਨ ਲਓ ਕਿ ਆਪਾਂ 40 ਕੁ ਸਟੈਪ ਅੱਗੇ ਨੂੰ ਤੁਰਨਾ ਹੈ। ਸਾਰਾ ਪੈਰ ਥੱਲੇ ਲਾਉਣਾ ਸਾਰਾ, ਉਹ ਪਹਿਲਾਂ ਨਾ ਉੱਠ ਪਏ।
ਚਲੋ ਆਹ ਸ਼ੁਰੂ ਕਰੋ ਐਕਸਰਸਾਈਜ਼ ਥੱਲੇ ਵਾਲੀ। ਚਲ ਮੈਂ ਦੱਸਦਾ, ਹਾਂਜੀ। ਅਗਲੀ ਐਕਸਰਸਾਈਜ਼ ਜਿਹੜੀ ਬਾਹਾਂ ਦੀ ਐਕਸਰਸਾਈਜ਼ ਪਾਵਰ ਲਈ। ਥੋੜ੍ਹਾ ਥੋੜ੍ਹਾ ਸਟੈਪ ਅੱਗੇ ਲੈ ਕੇ, ਫਿਰ ਥੋੜ੍ਹਾ ਥੋੜ੍ਹਾ ਪਿੱਛੇ ਲੈ ਕੇ, ਸਟਾਰਟ ਹੋ ਕੇ, ਖੜ੍ਹਾ ਹੋ ਕੇ, ਤੇ ਮੁੜ ਕੇ ਇਹਦੇ ਆਪਾਂ 10 ਡੰਡ ਮਾਰਨੇ ਆ ਤੇ ਇਹਦੇ ਤੇ 30 ਮਾਰਨੇ ਟੋਟਲ। 30 ਦੇ ਵਿੱਚ ਇੱਕ ਸੈੱਟ ਲੱਗਣਾ ਤੁਹਾਡਾ। 10 10 ਕਰਕੇ 30 ਮਾਰਨੇ ਆ, ਟੋਟਲ ਆਪਾਂ 90 ਮਾਰਨੇ ਆ। ਇੱਦਾਂ ਹੀ ਕਰਨਾ ਹੈ। ਸਾਰਾ ਹੱਥ ਥੱਲੇ, ਬਿਲਕੁਲ ਖੜ੍ਹਾ ਹੋ ਜਾਣਾ ਹੈ, ਸਿੱਧਾ ਖੜ੍ਹਾ ਹੋ ਕੇ ਨਾਲ ਨਾਲ ਹੱਥ। ਹਾਂਜੀ, ਇਹਦੇ ਆਪਾਂ ਤਿੰਨ ਸੈੱਟ ਲਾਵਾਂਗੇ ਬਾਹਾਂ ਦੀ ਪਾਵਰ ਲਈ, ਬਾਹਾਂ ਦੇ ਵਿੱਚ ਅੰਨ੍ਹੀ ਜਾਨ ਲਈ। ਇਹ ਬਾਹਾਂ ਦੀ ਆਰਮ ਐਕਸਰਸਾਈਜ਼, ਬਾਡੀ ਵੇਟ ਐਕਸਰਸਾਈਜ਼। ਜਿੰਨਾ ਆਪਾਂ ਬਾਡੀ ਦਾ ਭਾਰ ਹੈ ਆਪਣੀਆਂ ਬਾਹਾਂ ਦੇ ਉੱਤੇ ਪਾਵਾਂਗੇ, ਓਨਾ ਹੀ ਜ਼ਿਆਦਾ ਜਾਨ ਆਊਗੀ। ਸਾਰੀਆਂ ਐਕਸਰਸਾਈਜ਼ਾਂ ਜਿੰਨੀਆਂ ਵੀ ਆਪਾਂ ਅਗਾਂਹ ਲਾਉਣੀਆਂ ਜਾਂ ਲਾਉਂਦੇ ਆ, ਪਹਿਲਾਂ ਵਲੌਗ ਪਾਏ ਆ, ਸਾਰੀਆਂ ਬਾਡੀ ਵੇਟ ਐਕਸਰਸਾਈਜ਼ ਆ। ਇਹ ਸਾਡੇ ਇਲਾਕੇ ਦਾ ਗੋਲਡੀ ਭਲਵਾਨ ਕਬੂਤਰ, ਪਿੰਡ ਚੂੰਗ ਤੋਂ। ਚਲੋ, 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 ਤੁਰੇ ਚਲੋ, ਤੁਰੇ ਚਲੋ। ਲਾਓ, ਲਾਓ, ਲਾਓ। ਖਲੋਂਦੇ ਕਾਹਤੋਂ ਜੇ?
10 ਕਰਨੇ ਨਾ?
10 ਦਾ, 10 ਕਰਕੇ ਉੱਠ ਕੇ ਫੇਰ 10 ਲਾਉਣੇ ਆ। ਚਲੋ, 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 ਚਲੋ। ਆ ਥੱਲੇ ਮੈਂ ਐਵੇਂ ਲੀਕ ਬਣੀ ਵੇਖਣੀ ਸਾਰਿਆਂ ਦੇ। ਇਹ ਨਾ ਉਂਗਲਾਂ ਮਾਰ ਮਾਰ ਕੇ ਬਣਾ ਦਿਓ ਕਿਤੇ। ਆਹੋ, ਉਂਗਲਾਂ ਮਾਰ ਮਾਰ ਕੇ ਨਹੀਂ ਬਣਾਉਣੀ, ਸਟੈਪ ਲੈ ਲੈ ਕੇ ਬਣਾਉਣੀ ਆ। ਮਾਰ ਡੰਡਾ, ਮਾਰ ਕੇ ਡੰਡਾ ਮਾਰ ਦੇ। ਚਲੋ, ਚਲੋ।
ਚਲੋ, ਚਲੋ, ਚਲੋ।
ਚਲੋ, ਚਲੋ, ਚਲੋ। ਚਲੋ, ਚਲੋ ਭਲਵਾਨ ਜੀ। ਆਹ ਸਾਡਾ ਸਭ ਤੋਂ ਛੋਟਾ ਸ਼ੂਟਰ ਕਬੱਡੀ ਪਲੇਅਰ, ਸਾਡੇ ਕੋਲ ਮਿਹਨਤ ਲਾਉਂਦਾ ਪੱਕੀ, ਤੇ ਸਾਡੀ ਵੀ ਕੋਸ਼ਿਸ਼ ਆ ਕਿ ਇਹਨੂੰ ਖੁਰਾਕ ਪਾਣੀ ਇਹਨਾਂ ਦੋਵਾਂ ਬੱਚਿਆਂ ਨੂੰ ਲਿਆ ਕੇ ਦੇਵਾਂਗੇ ਅਸੀਂ ਜਲਦੀ, ਇਹਨਾਂ ਨੂੰ ਤਗੜੇ ਕਰਾਂਗੇ। ਚਲ, ਚਲ, ਚਲ ਸ਼ੇਰੋ, ਚਲੋ। ਇਹਦੇ ਤਿੰਨ ਸੈੱਟ ਲਾਉਣੇ 10 10 ਦੇ, ਉਹਦੇ ਵਿੱਚ ਇੱਕ ਸੈੱਟ ਹੋ ਜਾਣਾ ਹੈ। ਮੁੜ ਕੇ ਫੇਰ 10 10 ਦੇ ਤਿੰਨ ਸੈੱਟ, ਦੋ ਸੈੱਟ, ਟੋਟਲ 90 ਇਹਦੇ ਵਿੱਚ ਲੱਗਣੇ ਆ। ਭਲਵਾਨ ਜੀ, ਕਿੱਧਰ ਲੁਕਦੇ ਫਿਰਦੇ ਜੇ? ਇੱਧਰ ਆਓ ਅੱਗੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। 10 10, ਚੱਲ, ਚੱਲ, ਉੱਠ, ਉੱਠੇ ਕਰ, ਉਸ ਇੱਕੋ ਡੰਡ ਮਾਰਿਆ ਕਰ, ਇੱਕੋ ਹੀ।
ਉਹਨੇ ਉਹ ਹੋਣੇ ਹੋਣੇ ਆ। ਮਿਹਨਤ ਆਪਾਂ ਮਿਹਨਤ ਜਿਹੜੀ ਲਾਉਂਦੇ ਆ, ਉਹਦੀ ਪੀੜ ਤੇ ਹੋਣੀ ਹੋਣੀ ਆ। ਨਿਰਾ ਬਰੂਦ ਬਣੇਗਾ, ਬਾਹਾਂ ਦੇ ਵਿੱਚ ਪਾਵਰ ਆਟੋਮੈਟਿਕ ਤੁਹਾਨੂੰ ਪਤਾ ਲੱਗੂਗੀ ਬਾਹਾਂ ਦੇ ਵਿੱਚ ਪਾਵਰ ਆਉਂਦੀ ਆ।
ਬੋਰਡ ਵੀ ਕਿੱਦਾਂ ਕਰਦਾ?
ਇਹ ਰਿਹਾ ਵਿਹਲਾ, ਚਿੱਟਾ ਵਿਹਲਾ। ਤੇ ਐਕਸਰਸਾਈਜ਼ ਥੋੜ੍ਹੀ ਜਿਹੀ ਹਾਰਡ ਆ ਤੇ ਥੋੜ੍ਹਾ ਜਿਹਾ ਜਿਹੜਾ ਮੁੰਡੇ ਥੋੜ੍ਹਾ ਥਕਾਵਟ ਮਹਿਸੂਸ ਕਰਨ ਦਾ ਆ। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਹਾਂਜੀ, ਕਾਲੂ ਭਲਵਾਨ ਕਿੱਦਾਂ ਹੈ?
ਵਧੀਆ ਵਧੀਆ ਕੋਚ।
ਚਲੋ ਚਲੋ, ਕੈਰੀ ਔਨ, ਕੈਰੀ ਔਨ। ਤੁਰਨਾ ਹੈ ਗਾਂਹ ਨੂੰ, ਇੱਦਾਂ ਲੱਤਾਂ ਫੜ ਕੇ ਗਾਂਹ ਨੂੰ ਤੁਰਨਾ ਹੈ। ਜੋੜੀ ਬਣਾ ਲੈਣੀ ਆ, ਲੱਤਾਂ ਫੜ ਲੈਣੀਆਂ ਤੇ 30 ਸਟੈਪ ਤੁਰਨਾ ਹੈ, 15 ਉਦੋਂ ਇੱਕ ਬਾਂਹ ਨਾਲ ਤੇ 15 ਇੱਕ ਨਾਲ।
ਉਹਨੇ ਮਾਰ ਟੱਕਰ ਤੇ ਵੱਢ ਕੇ ਚੱਲੂ।
ਉਧਰੋਂ ਬਲਕਿ ਬੰਦਾ ਚੇਂਜ ਕਰ ਲੈਣਾ ਹੈ ਤੇ ਇਹਦੇ ਇਦਾਂ ਹੀ ਆਪਾਂ ਤਿੰਨ ਤਿੰਨ ਸੈੱਟ ਲਾਉਣੇ ਆ ਉਧਰੋਂ।
ਸਾਡੀ ਵਾਰੀ।
ਹਾਂ,
ਹਾਂ, ਉਤਰ ਗਿਆ ਓਏ।
ਚਲੋ ਚਲੋ, ਚੇਂਜ ਕਰੋ। ਚਲ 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 ਚਲ। ਔਰ ਮੁੰਡੇ ਲੱਤਾਂ ਫੜ ਉਹਦੀਆਂ,
ਮੈਂ ਆਪੇ ਤੁਰਨਾ, ਤੂੰ ਨਹੀਂ ਤੁਰਨਾ।
ਹੱਥ ਗਾਂਹ ਨੂੰ, ਸਾਰੇ ਹੱਥ ਗਾਂਹ ਨੂੰ, ਸਿੱਧੇ ਹੱਥ, ਹੱਥ ਗਾਂਹ ਨੂੰ, ਹੱਥ ਗਾਂਹ ਨੂੰ, ਗਾਂਹ ਨੂੰ, ਗਾਂਹ ਨੂੰ, ਬਿਲਕੁਲ ਗਾਂਹ ਨੂੰ, ਬਿਲਕੁਲ ਗਾਂਹ ਨੂੰ, ਸਾਰੇ ਆ ਵੀ ਹੱਥ ਗਾਂਹ ਨੂੰ। ਚੱਲ ਨਾ ਨਾ, ਪਟਾਂ ਨਹੀਂ ਮਾਰ, ਇੱਕੋ ਹੀ ਰਹਿਣ ਦੋ।
ਡੰਡ ਮਰਾਈ ਉਹ
ਚਲੋ ਚੇਂਜ ਕਰੋ, ਇੱਧਰ ਤੁਰੋ, ਚੇਂਜ ਕਰੋ ਬੰਦਾ, ਸ਼ਾਬਾਸ਼। ਚਲੋ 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 ਚਲੋ, ਫੇਰ ਵਾਪਸੀ ਉਧਰੋਂ ਦੂਜਾ ਸੈੱਟ ਸ਼ੁਰੂ ਜੇ।
ਬਾਹਰ ਕੱਢਣਾ ਸਾਲਿਆ, ਮੈਂ ਤੇਰੀਆਂ ਖੁੱਚਾਂ ਗੋਡੇ ਮਰਾਉਣਾ ਥੱਲੇ ਆਪਦੇ।
ਹੱਥ ਬਿਲਕੁਲ ਗਾਂਹ ਨੂੰ ਰੱਖਣੇ, ਬਿਲਕੁਲ ਗਾਂਹ ਨੂੰ। ਤੁਹਾਡੀ ਜਿਹੜਾ ਬਾਂਹ ਦੇ ਉੱਤੇ ਪੂਰਾ weight ਪਵੇ, ਤੁਹਾਡੇ ਗੁੱਟ ਮੋਟੇ ਹੋਣੇ ਇਹਦੇ ਨਾਲ।
ਮੈਂ ਖਿੱਚਣਾ
ਜਿੰਨਾ ਆਪਾਂ ਹੱਥ ਜਿਵੇਂ ਸਿੱਧੇ ਰੱਖਾਂਗੇ ਅੱਗੇ ਨੂੰ, ਓਨੇ ਬੰਦੇ ਦੇ ਜਿਹੜੇ ਗੁੱਟ ਪਲੇਅਰ ਦੇ ਮੋਟੇ ਹੋਣਗੇ ਤੇ ਓਨੀ ਪਾਵਰ ਜ਼ਿਆਦਾ ਹੋਊਗੀ। ਹੱਥ ਗਾਂਹ ਨੂੰ ਓਏ, ਹੱਥ ਤੇਰਾ ਪਛਾਣ ਕਾਹਤੋਂ ਜਾਂਦਾ ਹੈ?
ਤੁਰ ਤੁਰ ਗਿਆ ਮੈਂ ਤੇਰੀ ਡੰਡਾ ਨਾ ਹਾਲਾ ਖਲੋ ਇਹਦਾ ਤੇਰੀ ਭਾਈ ਤਰ ਮੈਂ ਛੱਡਿਆ ਮੈਂ ਚੱਲ।
ਚੱਲ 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 ਚੱਲ, ਤੁਰ। ਤੀਜਾ ਸੈੱਟ ਸ਼ੁਰੂ ਆਪਣਾ ਤੇ ਪਲੇਅਰ ਜਿਹੜੀ ਥਕਾਵਟ ਮਹਿਸੂਸ ਕਰਨ ਲੱਗ ਪਏ ਥੋੜ੍ਹੀ ਥੋੜ੍ਹੀ। ਚਲੋ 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 ਚਲੋ, ਸ਼ਾਬਾਸ਼। ਛੋਟੇ ਬੱਚਿਆਂ ਦੇ ਵਿੱਚ ਥੋੜ੍ਹੀ ਜਿਹੀ ਫੁਰਤੀ ਜ਼ਿਆਦਾ ਹੁੰਦੀ ਆ, ਉਹ ਥੋੜ੍ਹਾ ਤੇਜ਼ੀ ਨਾਲ ਜਾਂਦੇ ਆ ਤੇ ਵੱਡੇ ਪਲੇਅਰ ਥੋੜ੍ਹਾ ਜਿਹਾ ਝਿਜਕ ਮਨਾਉਂਦੇ ਆ। ਚੱਲ ਚੱਲ, ਕਰੋ ਕਰੋ ਚੇਂਜ, ਚੱਲ ਚੱਲ ਚੱਲ, ਫੜ ਫੜ ਫੜ, ਪਿੰਟ ਮਾਰ। ਉਸੇ ਟਾਈਮ ਫੜਨਾ ਕਿਉਂਕਿ ਤੇਰੇ ਬਾਹਾਂ ਵਾਰਮ ਅਪ ਹੋਈਆਂ ਏ ਪਾਵਰ ਲਈ।
ਗਿਆ।
ਚਲੋ ਚਲੋ ਚਲੋ, ਚੇਂਜ ਕਰੋ,
ਕਹਿੰਦਾ ਮੈਂ ਤੇਰੇ ਪਿੰਡਾ ਛਪਾ ਦੇਣਾ ਈ ਚੱਕਤਾ ਤੂੰ ਮੇਰਾ ਵੱਧ ਮਾਰ ਦੇਣਾ ਦਿਲ ਹਟਿਆ ਤੈਨੂੰ ਜੰਤਰ ਮੈਂ ਕਿਹਾ।
ਸ਼ਾਬਾਸ਼ ਸ਼ਾਬਾਸ਼।
ਕਿੱਡੀ ਕੁ ਦੂਰ ਆ ਮੈਨੂੰ।
ਆ ਰੰਗਾ ਭਲਵਾਨ ਪਹੂਵਿੰਡ ਵਾਲਾ, ਇਹਨੂੰ ਬੜੀ ਵਾਰੀ ਕਿਹਾ ਕਿ ਜਿਹੜਾ ਆਪਣੀ ਜੌਬ ਦਾ ਕੰਮ ਹੈ ਉੱਥੇ ਛੱਡ ਕੇ ਆਉਣਾ, ਸਟ੍ਰੈਸ ਸਾਰੀ ਉੱਥੇ ਛੱਡ ਕੇ ਆਉਣੀ ਆ।
ਹਸਪਤਾਲ।
ਆ ਸੱਚੀਆਂ ਗੱਲਾਂ ਕਿਤੋਂ ਜਦੋਂ ਪਲੇਅਰਾਂ ਦੇ ਮੂੰਹ ਚੋਂ ਨਿਕਲਦੀਆਂ ਨਾ, ਇਹ ਵਲੌਗ ਬਣਦਾ, ਇਹਦਾ ਵਲੌਗ ਦੇ ਵਿੱਚ ਇਦਾਂ ਹੀ ਜਾਣਾ। ਤੇ ਇਨਸਲਟ ਕਿਹਦੀ ਹੋਣੀ ਆ? ਰੰਗੇ ਭਲਵਾਨ ਤੇਰੀ ਹੋਣੀ ਆ। ਇਹ ਤਿੰਨ ਸੈੱਟ ਆਪਣੇ ਹੋ ਗਏ ਇਹਦੇ। ਹਾਂਜੀ ਭਲਵਾਨੋ, ਕਿੱਦਾਂ, ਰੈਡੀ ਆ?
ਹਾਂਜੀ ਹਾਂਜੀ ਉਸਤਾਦ ਜੀ।
ਥੱਕੇ ਤੇ ਨਹੀਂ ਕੋਈ?
ਨਹੀਂ ਨਹੀਂ।
ਭਲਵਾਨੋ, ਥੱਕਿਆ ਤੇ ਨਹੀਂ ਕੋਈ? ਉੱਥੇ ਉੱਥੇ ਹੀ।
ਬਾਅਦ ਤੁਹਾਡੀ ਗੇਮ ਲਵਾ ਦਾਂਗੇ।
ਫੁਰਸਤ ਦੇ ਪਲ। ਪਾਣੀ ਪੀ ਰਹੇ ਪਲੇਅਰ, ਰੈਸਟ ਕਰ ਰਹੇ ਥੋੜੀ ਥੋੜੀ। ਤੇ ਅਗਲੀ ਐਕਸਰਸਾਈਜ਼ ਤੁਹਾਨੂੰ ਦੱਸਦੇ ਆ। ਤੇ ਸਾਰੇ ਜਾਣਿਆਂ ਨੇ ਆਪਣਾ ਚੈਨਲ ਜਿਹੜਾ ਲਾਈਕ ਤੇ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ ਹੈ ਕਿ ਕੱਲ ਨੂੰ ਚੈਨਲ ਮੋਨੇਟਾਈਜ਼ ਹੁੰਦਾ ਤੇ ਇਹਦੇ ਵਿੱਚ ਜਿੰਨੀ ਵੀ ਨੇਕ ਕਮਾਈ ਆਊਗੀ ਸੰਗਤਾਂ ਦੀ, ਹਨਾ, ਜੇ ਕੋਈ ਗਿਫਟ ਵੀ ਭੇਜਦਾ ਹੈ ਜਾਂ ਮੋਨੇਟਾਈਜ਼ ਹੋ ਗਏ ਤੇ ਉਹ ਸਾਰਾ ਇਹਨਾਂ ਪਲੇਅਰਾਂ ਦੇ ਉੱਤੇ ਲਾਈ ਜਾਊਗੀ। ਤੇ ਸਾਰਿਆਂ ਨੂੰ ਬੇਨਤੀ ਆ ਕਿ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ। ਅਗਲੀ ਐਕਸਰਸਾਈਜ਼ ਜਿਵੇਂ ਫਿਰ ਇਦਾਂ ਆਪਾਂ ਜੋੜੀਆਂ ਬਣਾ ਲੈਣੀਆਂ ਤੇ ਗਿੱਟਾ ਇੱਕ ਪਲੇਅਰ ਨੇ ਉਹਦਾ ਚੁੱਕ ਲੈਣਾ ਹੈ ਤੇ ਇੱਕ ਆਹ ਬਾਂਹ ਤੇ ਇੱਕ ਆਹ ਬਾਂਹ ਤੇ 20 20 ਪੁਸ਼ਅਪ ਲਾਉਣੇ ਇਦਾਂ ਸਾਈਡ ਨੂੰ ਤੇ 20 ਬੈਕ ਨੂੰ, ਫਿਰ ਇਦਾਂ ਵਾਪਸ ਤੁਰ ਪੈਣਾ ਫਿਰ। ਚਲੋ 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 ਚਲੋ, ਚੱਲ ਤੁਰ ਵਾਪਸ, ਚੱਲ ਚੱਲ ਵਾਪਸ, ਇਦਾਂ ਹੀ ਬੈਕ ਚਲੇ ਜਾਣਾ ਫਿਰ। ਧੌਣ ਧੌਣ ਕਾਹਤੋਂ ਲਾਉਂਦੇ ਆ? ਜ਼ੋਰ ਤੇ ਬਾਹਾਂ ਤੇ ਲਾ ਲੈਂਦੇ ਆ। ਬਸ ਨਾਰਮਲ। ਚੱਲ ਚੇਂਜ ਕਰਿਆ ਕਰੋ ਇਦਾਂ ਹੀ। ਇਹਦੇ ਵੀ ਆਪਾਂ ਤਿੰਨ ਸੈੱਟ ਲਾਉਣੇ ਆ। ਚੱਲ ਬੈਕ।
ਚੱਲ।
ਹਿੱਪ ਚੁੱਕ ਕੇ ਰੱਖਿਆ ਕਰੋ ਆਪਣੀ ਸਾਰੀ। ਬਾਡੀ weight X ਜ਼ਿਆਦਾ ਨਾ ਨਾ ਖਿੱਚ ਉਹਨੂੰ। ਲਾਈ ਆ ਥੋੜੀ ਥੋੜੀ। ਇਹ ਪੀੜ ਹੋਣੇ ਹੋਣੇ ਜੇ ਅੱਜ ਨਾ ਕੱਲ ਨੂੰ ਵੀ ਹੋਣੇ ਆ, ਪਰਸੋਂ ਵੀ ਹੋਣੇ ਆ। ਇਹ ਹੁਣ ਇਹ ਸੈੱਟ ਹੋ ਜਾਣੇ, ਕੋਈ ਨਹੀਂ। ਲਾ ਰਿਕਵਰੀ, ਇਸੇ ਕਰਕੇ ਰਿਕਵਰੀ ਲਿਆਂਦੀ ਹੈ ਨਾ, ਰਿਕਵਰੀ ਲਿਆਂਦੀ ਹੈ ਨਾ, ਡਾਈਟ ਲਿਆਂਦੀ ਨਾਲ ਤੇ ਇੱਥੇ ਲਿਆਇਆ ਕਰਨੀ ਆ। ਇੰਨੀ ਮਿਹਨਤ ਲਾ ਕੇ ਘਰੇ ਕੀ ਪਤਾ ਤੂੰ ਰਾਜ ਕੇ ਕਿਹਨੂੰ ਤੂੰ ਤੁਰ ਪੈਣਾ ਹੈ। ਇੱਥੇ ਰਿਕਵਰੀ ਕਰਨੀ ਹੈ, ਇੰਨੀ ਮਿਹਨਤ ਲਾਈ ਤਾਂ ਤਾਂ ਫਾਇਦਾ ਹੈ। ਇੱਥੇ ਕਰਨਾ ਸਭ ਕੁਝ। ਚਲੋ ਚਲੋ, ਲਾਓ ਲਾਓ। ਚਲ ਚਲੋ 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 ਚਲੋ, ਖਲੋਂਦੇ ਕਾਹਤੋਂ ਜੇ? ਲਾਓ ਨਹੀਂ ਦਾ ਸੈੱਟ। ਐਵੇਂ ਅੱਗੇ ਨੂੰ ਆ ਕੇ ਜਿਵੇਂ 20 ਕਿਸੇ ਪੁਸ਼ਅਪ ਲਾਉਣੇ ਆ, ਇਦਾਂ ਹੀ ਫਿਰ ਵਾਪਸ ਚਲੇ ਜਾਣਾ ਹੈ। ਤੇ ਬਾਹਾਂ ਤੇ ਤੁਸੀਂ ਆਪਣੇ ਆਪ ਹੀ ਦੱਸੋ ਕਿ ਪੂਰੀ ਗੱਲਬਾਤ ਬਾਹਾਂ ਦੀ ਬਣੂਗੀ। ਚੱਲ ਚੱਲ ਬੈਕ ਚੱਲ।
ਜੇ ਮਿਹਨਤ ਕਰਾਂਗੇ, ਐਕਸਰਸਾਈਜ਼ਾਂ ਲਾਵਾਂਗੇ ਤੇ ਬਾਹਾਂ ਸਰੀਰ ਦੇ ਵਿੱਚ ਪਾਵਰ ਆਊਗੀ ਤੇ ਫੇਰ ਹੀ ਕੋਈ ਗੱਲ ਬਣੂਗੀ। ਚੱਲ ਚੱਲ ਭਲਵਾਨ, ਚੱਲ ਚੱਲ, ਸ਼ਾਬਾਸ਼। ਇੱਥੇ ਬੈਕ ਆਉਣੇ, ਬੈਕ। ਚੱਲ ਤੋਰ ਤੋਰ ਬੈਕ ਹੁਣ, ਬੈਕ ਤੋਰ।
ਉਹ ਤੂੰ ਘੱਟ ਤੁਰ।
ਤੂੰ ਘੱਟ ਤੁਰ ਯਾਰ, ਤੂੰ ਆਪਦਾ ਦਿਮਾਗ ਤੇ ਕੰਮ ਲੈਣਾ, ਉਹ ਉਸ ਹਿਸਾਬ ਨਾਲ ਤੁਰ ਆਪਦਾ। ਚੱਲ ਚੱਲ ਭਲਵਾਨ ਚੱਲ।
ਤੂੰ ਸਾਲਾ ਟੇਢਾ ਤੁਰਿਆ ਜਾਂਦਾ ਐ ਮੁੜੀ ਜਾਂਦਾ। ਚੱਲ ਮੈਂ ਕਹਿੰਦਾ ਹੋ ਗਿਆ ਇੱਧਰ।
ਚੱਲ ਬੈਕ ਤੋਰ ਇੱਥੋਂ।
ਮਾਰੀ ਕੋਨੇ ਦਾ ਬਾਰਾਂ ਗਏ, ਛੇ ਰਹਿ ਗਏ। ਇੱਧਰ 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 ਇੱਧਰ, ਚਾਰ ਰਹਿ ਗਈ। ਖੇਦੇ, ਚਾਰ ਰਹਿ ਗਈ, ਦੋ ਰਹਿ ਗਈ। ਇੱਧਰ।
ਚੱਲ ਸਭ ਚੱਲ, ਮਿੰਟੋ ਮਿੰਟੀ 10 ਡੰਡ ਮਾਰਨੇ ਆ। ਤੁਰਿਆ ਉਹ ਗਾਂਹ ਨੂੰ। ਅਗਲੀ ਐਕਸਰਸਾਈਜ਼ ਇਦਾਂ ਪੁਸ਼ਅਪ ਕੱਢ ਕੇ ਖੜਾ ਖੜਾ ਹੋ ਕੇ ਬਾਹਾਂ ਦੇ ਉੱਤੇ। ਇਹਦੇ ਨਾਲ ਥੋੜ੍ਹੀਆਂ ਬਾਹਾਂ ਜਿਹੜੀਆਂ ਰਿਲੈਕਸ ਹੋ ਜਾਂਦੀਆਂ, ਸਰੀਰ ਦੇ ਵਿੱਚ ਜਿਹੜੀ ਟਾਈਟਨੈਸ ਆਈ ਹੁੰਦੀ ਆ ਉਹ ਸਹੀ ਹੋ ਜਾਂਦੀ ਆ, ਨਾਲੇ ਬੰਦਾ ਥੋੜ੍ਹਾ ਜਿਹਾ ਮਾਈਂਡ ਜਿਹੜਾ ਰਿਲੈਕਸ ਹੋ ਜਾਂਦਾ, ਕਿਉਂਕਿ ਬਾਹਾਂ ਦੇ ਐਕਸਰਸਾਈਜ਼ ਕਰਕੇ ਜਿਹੜੇ ਬਾਹਾਂ ਦੇ ਵਿੱਚ ਥੋੜ੍ਹਾ ਜਿਹਾ ਖਿਚਾਵ ਆਇਆ ਹੁੰਦਾ ਹੈ। ਤੇ ਇਹਦੇ ਆਪਾਂ 3 ਸੈੱਟ ਲਾਉਣੇ ਆ। ਸ਼ੁਰੂ। ਚੱਲ ਚਲੋ, 10 ਹੀ ਲਾਉਣੇ, 10 ਹੀ। ਅਗਲੀ ਐਕਸਰਸਾਈਜ਼ ਡੰਡ ਪੋਜੀਸ਼ਨ ਜਾ ਕੇ ਡੰਡ ਮਾਰ ਕੇ ਸੱਜੀ ਬਾਂਹ ਅੱਗੇ ਕਰਕੇ, ਖੱਬੀ ਬਾਂਹ ਅੱਗੇ ਕਰਕੇ, ਬਾਂਹ ਚੇਂਜ ਕਰਕੇ ਡੰਡ ਮਾਰੀ ਜਾਣਾ। ਇੱਕ ਬਾਂਹ ਉਹ ਅੱਗੇ ਕਰਨੀ, ਇੱਕ ਉਹ ਕਰਨੀ, ਫਿਰ ਉਹ ਕਰਨੀ ਆ, ਫਿਰ ਉਹ ਕਰਨੀ ਆ। ਇਹਦੇ ਆਪਾਂ 3 ਸੈੱਟ ਲਾਉਣੇ ਆ। ਬਾਹਾਂ ਹੱਥ ਬਿਲਕੁਲ ਅੱਗੇ ਤੇ 10 ਪੁਸ਼ਅਪ ਲਾਉਣੇ ਸਾਰੇ। ਬੱਚੇ ਪੂਰੀ, ਹਾਂ ਬੱਚੇ ਥੱਕੇ ਤੇ ਨਹੀਂ? ਕਿੱਦਾਂ ਲੱਗਣ ਦੀ ਮਿਹਨਤ ਹੈ?
ਵਧੀਆ।
ਕਦੀ ਲਵਾਈ ਕਿਸੇ ਨੇ ਮਿਹਨਤ ਇੱਦਾਂ?
ਨਹੀਂ।
ਆਇਆ ਕਰਨਾ ਰੋਜ਼?
ਹਾਂਜੀ।
ਠੀਕ ਆ, ਆਇਆ ਕਰੋ ਰੋਜ਼। ਚਲੋ ਦੂਜਾ ਸੈੱਟ ਕਰੋ ਸ਼ੁਰੂ। ਚੱਲ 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 ਚੱਲ, 10 ਹੀ ਡੰਡ ਮਾਰਨੇ। ਚੱਲ ਚਲੋ, ਮਾਰੋ ਮਾਰੋ। ਬਾਡੀ ਨੂੰ ਰਿਲੈਕਸ ਨਾ ਕਰੋ ਵਿੱਚ ਮਨ ਦੇ ਵਿੱਚ। ਜੇ ਤੁਸੀਂ ਮਨ ਦੇ ਵਿੱਚ ਰੱਖੋਗੇ ਨਾ ਥੱਕ ਗਏ ਆ, ਤੇ ਫਿਰ ਤੁਹਾਡੇ ਤੋਂ ਮਿਹਨਤ ਨਹੀਂ ਜੇ ਲੱਗਣੀ ਕਿਸੇ ਤੋਂ ਵੀ।
ਉਹ ਤੇ ਵੇਖ, ਉਹ ਕੀ ਕਰਨ ਦੇ ਮੈਨੂੰ ਇੱਧਰ ਸਹੀ ਆ।
ਚੱਲ।
ਕਿੰਨੇ ਸੈੱਟ ਹੋ ਗਏ ਆ? ਥੱਕੇ ਤੇ ਨਹੀਂ ਭਲਵਾਨੋ?
ਨਹੀਂ ਨਹੀਂ।
ਐਕਸਰਸਾਈਜ਼ ਲਵਾ ਦਈਏ ਚਾਰ ਹੋਰ?
ਹਾਂਜੀ ਹਾਂਜੀ।
ਇਹੋ ਇਹੋ ਹੀ ਤੀਜਾ ਸੈੱਟ ਲਾਓ। ਤੀਜਾ ਸੈੱਟ ਲੱਗਣਾ ਲਾਸਟ। ਤੇ ਮੁੰਡੇ ਲੱਗਦੇ ਆ ਕਿ ਮੈਨੂੰ ਥੋੜ੍ਹੇ ਜਿਹੇ ਥੱਕ ਗਏ ਆ, ਤੇ ਉਤਰਾ ਐਕਸਰਸਾਈਜ਼ਾਂ ਜਿਹੜੀਆਂ ਆਪਣੀਆਂ ਜੇ 8 ਪਈਆਂ ਏ, ਤੇ ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਘਟਾ ਕੇ 3 ਜਾਂ 4 ਲਵਾਉਣੇ ਆ। ਬਾਹਾਂ ਲਈ ਐਕਸਰਸਾਈਜ਼, ਇੱਕ ਬਾਂਹ ਅੱਗੇ ਕੱਢ ਕੇ, ਦੂਜੀ ਬਾਂਹ ਅੱਗੇ ਕੱਢ ਕੇ। ਅਗਲਾ ਸੈੱਟ ਜਿਹੜਾ ਬਾਈ ਤੇ ਟਰਾਈ ਲਈ ਆ, 2 ਪੁਸ਼ਅਪ ਲਾ ਕੇ ਖੜਾ ਹੋ ਜਾ ਕਰਨਾ ਤੇ 10 ਦਾ ਇੱਕ ਸੈੱਟ ਲਾਉਣਾ, ਕਿਉਂਕਿ ਮੁੰਡੇ ਥੱਕ ਗਏ ਆ। ਤੇ ਜੇ ਕਿਸੇ ਨੇ ਲਾਉਣਾ ਹੋਵੇ ਤਾਂ 20 ਤੋਂ 30 ਦਾ ਲਾ ਸਕਦਾ। ਹਿੱਪ ਚੁੱਕ ਕੇ ਰੱਖੋ, ਹਿੱਪ ਬਾਡੀ ਭਾਰ ਉੱਤੇ ਪਾਉਣਾ, ਹਿੱਪ ਚੁੱਕ ਕੇ ਰੱਖੋ ਪਿੱਛੋਂ ਹਿੱਪ। ਹੁਣ ਕਿਉਂਕਿ ਅਸੀਂ ਮਾਝੇ ਵਾਲੀ ਬੋਲੀ ਤੇ ਮੈਂ ਬੋਲ ਨਹੀਂ ਸਕਦਾ ਵਿੱਚ, ਤੇ ਸਮਝਦਾਰੀ ਆ ਸਾਰੇ, ਪਿੱਛਾ ਆਪਣਾ ਚੁੱਕ ਕੇ ਰੱਖਣਾ ਹੈ। ਸਾਡੇ ਢੂਈ ਕਹਿ ਦਿੰਦੇ ਆ, ਮਾਲਵੇ ਲੱਕ ਨੂੰ ਢੂਈ ਕਹਿ ਦਿੰਦੇ ਆ। ਹਿੱਪ ਚੁੱਕ ਕੇ ਰੱਖਿਆ ਕਰੋ। ਚਲੋ ਚਲੋ, ਕਰੋ ਦੂਜਾ ਸੈੱਟ ਸ਼ੁਰੂ। 2 ਪੁਸ਼ਅਪ ਮਾਰ ਕੇ ਖੜਾ ਹੋ ਜਾਣਾ ਹੈ, 2 ਪੁਸ਼ਅਪ ਮਾਰ ਕੇ ਖੜਾ। ਇਹ ਬਾਈ ਤੇ ਟਰਾਈ ਦੀ ਗਰੋਥ ਲਈ ਬਹੁਤ ਹੀ ਵਧੀਆ ਐਕਸਰਸਾਈਜ਼ ਆ। ਜਿਹੜੇ ਵੀਰ ਕਹਿੰਦੇ ਕਿ ਸਾਡੀ ਬਾਈ ਤੇ ਟਰਾਈ ਬਾਹਰ ਨਹੀਂ ਆਉਂਦੀ, ਜੇ ਤੁਸੀਂ ਇਹਨੂੰ ਤੇ ਮਤਲਬ ਕਿ 90 ਦਿਨ ਲਗਾਤਾਰ ਲਾ ਲਓਗੇ ਤੇ ਤੁਹਾਡੀ ਜਿਹੜੀ ਗਰੋਥ ਹੈ ਬਾਈ ਤੇ ਟਰਾਈ ਦੀ ਬਹੁਤ ਹੀ ਵਧੀਆ ਆਊਗੀ। ਚਲ ਚਲ ਚਲੋ ਭਲਵਾਨੋ, ਪੈਂਦੇ ਕਾਹਤੋਂ ਜੇ? 10 ਨਹੀਂ ਲੱਗਦੇ ਤੁਹਾਡੇ ਤੇ ਲੱਗਦੇ। ਚੱਲ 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 ਚਲੋ ਚੱਲ ਚੱਲ ਤੇ ਚੱਲ ਕਰੋ ਕਰੋ ਦੂਜਾ ਸੈੱਟ ਸ਼ੁਰੂ।
ਤੀਜਾ ਸੈੱਟ ਭਾਈ।
1 2, ਥੱਲੇ 2 ਮਾਰ ਕੇ ਖੜਾ ਹੋਇਆ ਕਰ, ਥੱਲੇ 2 ਮਾਰ ਕੇ। ਮੁੰਡੇ ਥੱਕ ਗਏ ਆ ਤੇ ਸਾਰੀਆਂ ਐਕਸਰਸਾਈਜ਼ਾਂ ਨਹੀਂ ਲਾਉਣੀਆਂ, ਐਵੇਂ ਜ਼ੋਰ ਕਰਨਾ ਬਾਹਾਂ ਦਾ, ਬਾਹਾਂ ਦਾ, ਹੱਥਾਂ 'ਚ ਹੱਥ ਪਾ ਕੇ ਪੂਰੇ ਜ਼ੋਰ ਦੀ, ਮਤਲਬ ਕਿ 30 30 ਦਾ ਸੈੱਟ ਲਾਉਣਾ ਹੈ। ਉਹਨੇ ਉਹਨੂੰ ਧੱਕਣਾ, ਉਹਨੇ ਉਹਨੂੰ ਧੱਕਣਾ ਹੈ। ਇਹ ਨਹੀਂ ਕਿ ਤੂੰ ਬਾਂਹ ਵਿਖਾਉਣੀ ਕਿ ਤੇਰੀ ਮੈਂ ਚੱਲ ਉਧਰ ਬਾਂਹ ਭੇਜਤੀ ਤੇਰੀ ਉਧਰ। ਤੂੰ ਆਪਣੀ ਬਾਂਹ ਪਛਾਣ ਨਹੀਂ ਆਉਣ ਦੇਣੀ, ਤੂੰ ਉਹਨੇ ਆਪਦੀ ਨਹੀਂ ਪਛਾਣ ਆਉਣ ਦੇਣੀ, ਧੱਕ ਕੇ ਪੂਰੇ ਜ਼ੋਰ ਦੀ।